ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਰਨ ਜੀ ਬਰਕਤ। ਤੇ ਲੋ ਜੀ, ਚੱਲ ਰਿਹਾ ਕੰਮਕਾਜ ਖੇਤੀਬਾੜੀ ਦੇ ਵੀ ਤੇ ਘਰ। ਅੱਜ ਹੈ ਜੀ ਸੰਡੇ ਦਾ ਦਿਨ, ਜਿਹਨੂੰ ਕਹਿੰਦੇ ਆਪਾਂ ਐਤਵਾਰ। ਤੇ ਪਿਛਲੇ ਕਈ ਬਲੌਗਾਂ ਦੇ ਵਿੱਚ Comment ਆਏ ਆ ਵੀ ਬੱਚਿਆਂ ਦੇ ਨਾਲ ਵੀ ਜਿਹੜੀ ਵੀਡੀਓ ਬਣਾਇਆ ਕਰੋ। ਚਲੋ ਇੱਕ ਆਪਾਂ ਨੇ ਵੀਡੀਓ ਦੇ ਵਿੱਚ ਤਾਂ ਇਹ ਲੰਦੇ ਹੀ ਲੰਦੇ ਆ, ਇੱਕ ਹੋਰ ਆ ਵੀ ਐਤਵਾਰ ਨੂੰ ਪਰਮਾਰ ਜਸ਼ਨ ਨਾਲੇ ਵੀਡੀਓ ਬਣਾਇਆ ਕਰਨੀ ਹੈ। ਤੇ ਬੱਚੇ ਬੈਠੇ ਆ ਵੀਰੋ, ਤੁਹਾਨੂੰ ਪਤਾ ਐਤਵਾਰ ਦਾ ਕਿਹੜਾ ਦਿਨ ਹੁੰਦਾ ਹੈ, ਉਹ ਆਪਣਾ ਵੀ ਟਾਈਮ ਲੰਘਿਆ ਵੀ ਸਾਜਰੇ ਦੇ ਫਿਰ ਹੋ ਜਾਂਦਾ ਹੈ ਵੀ ਅੱਜ ਸਿਰ ਨਹਾਉਣੇ ਆ। ਚਲੋ ਸਿਰ ਤਾਂ ਨਹਾ ਲਏ, ਬਾਕੀ ਚੱਲੀ ਜਾਂਦਾ ਕੰਮ ਜੀ। ਪਰਮ ਤੁਹਾਨੂੰ ਪਤਾ ਆਪਣਾ ਸ਼ਰਾਰਤੀ ਹੈ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ ਤੁਹਾਨੂੰ ਪਿਛਲੇ ਕੈਮਰੇ ਨਾਲ ਹੀ ਮਿਲਾਉਂਦਾ ਪਰਮ ਔਰ ਜਸ਼ਨ ਨਾਲ, ਬਾਕੀ ਪਰਿਵਾਰਕ ਮੈਂਬਰਾਂ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਉਹ ਵੀ ਸਭ ਤੋਂ ਪਹਿਲਾਂ ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਬੱਲੇ, ਹੁਣ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਿਆ ਹੈ ਬਾਈ। ਇੱਧਰ ਜਸ਼ਨ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਸੰਡੇ ਮੰਡੇ ਦੋਹੇ ਇਕੱਠੇ ਬਣਾਏ ਪਏ ਅੱਜ ਤਾਂ ਹੈ। ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਾ ਅੱਜ ਤਾਂ ਹਵਾ ਬੋਲ ਤਾਂ ਇਕੱਠੇ ਹੀ ਅੱਜ।
ਹਾਂਜੀ, ਆ ਤਾਂ ਬਹੁਤ ਬਿਜ਼ੀ ਦਿਨ ਤਾਂ ਜੀ।
ਹਾਂ
ਸੰਡੇ ਦਾ ਜੀ, ਬੱਚੇ ਦੇ ਨਾ ਇਹਨਾਂ ਨੂੰ ਸਿਰ ਸੁਰ ਪਾਏ ਉਹ ਵੀ ਤਾਂ ਦੁਪਹਿਰ ਦਾ ਟਾਈਮ ਹੋ ਗਿਆ ਜੀ, ਡੇਢ ਵੱਜ ਗਿਆ ਤਕਰੀਬਨ।
ਹੂੰ। ਅੱਛਾ,
ਹਾਂਜੀ, ਹੁਣ ਬਿਠਾ ਲਏ ਹੋਣੇ ਥੋੜੀ ਜਿਹੀ।
ਹਾਂ ਵੀ ਨਹਾ ਲਿਆ ਸਰ?
ਹਾਂਜੀ।
ਸੱਚੀ ਦੱਸ ਦੇ ਬਾਈ।
ਹਾਂਜੀ।
ਇੱਕ ਪੰਮੂ ਨੇ ਕਾਰਾ ਕਰਤਾ ਤਾਂ ਉਰੇ ਉਰੇ ਆ ਦਿਖਾਵਾਂ। ਆ ਦੇਖੋ ਬਾਈ, ਅਮਨ ਨੇ ਲਾਈ ਵੀ ਤੀ ਮਸ਼ੀਨ ਚਾਰਜਿੰਗ ਪਰ। ਆਹ ਦੇਖਿਓ, ਇਹ ਆ ਦੇਖ, ਇੱਥੇ ਆ ਕੇ ਸਿੱਧੀ ਉਹ ਕੱਟ ਆਇਆ ਮਾਰਿਆ ਉਹਦਾ। ਬਾਈ ਦੀ ਮੰਮੀ ਕੁਦਰਤੀ ਚਲੇ ਗਈ ਹੈ ਨਾ।
ਹਾਂਜੀ ਹਾਂ, ਟਾਈਮ ਪਰ ਪਹੁੰਚ ਗਈ, ਨਹੀਂ ਤਾਂ ਕਰ ਦੇਣਾ ਤਾਂ ਕੰਮ ਇਹਨੇ।
ਹੈਂ ਤੇ ਬਾਈ ਚਲੋ ਅੱਗੇ ਵੀ ਅਮਨ ਚਾਰਜਿੰਗ ਪਰ ਲਾਉਂਦਾ ਰਹਿੰਦਾ ਮਸ਼ੀਨ, ਤੇ ਹੁਣ ਉਹਨੂੰ ਵੀ ਪਤਾ ਲੱਗ ਗਿਆ, ਉਹ ਵੀ ਉੱਚੀ ਜਗ੍ਹਾ ਰੱਖਣ ਲੱਗ ਗਿਆ, ਕਿਉਂਕਿ ਅੱਗੇ ਇਹਨੇ ਕੰਮ ਕਰਿਆ ਨਹੀਂ ਤਾਂ। ਉੱਦਣ ਕੁਦਰਤੀ ਉਹ ਨਵੀਂ ਲਿਆ ਕੇ ਲਾਈ ਤੇ ਨਵੀਂ ਦਾ ਉਦਘਾਟਨ ਇਹਨੇ ਕਰਿਆ, ਬਚ ਗਿਆ ਬਾਈ। ਨਹੀਂ ਆ ਗੁੱਟਾ ਗੱਟਾ ਇਹਦਾ ਹੁਣ ਉਹ।
ਹਾਂਜੀ, ਹੁਣ ਮਾਵਾਂ ਦੀ ਕਾਪੀ ਹੋ ਜਾਣਾ ਤਾਂ ਨਹੀਂ, ਆਪਣੇ ਦੀ ਕਾਪੀ ਹੋ ਜਾਣਾ ਤਾਂ ਨਹੀਂ ਹੁਣ।
ਹਾਂ ਹਾਂ ਠੀਕ ਨਹੀਂ, ਇੱਕ ਨਾ ਨਹੀਂ ਪੁੱਤ ਮਾਰਨੀ ਅੱਗੇ ਤੇ। ਹਾਂ ਠੀਕ ਹੈ।
ਕਹਿੰਦਾ ਬਹੁਤ ਔਖਾ ਜੀ, ਮੈਂ ਕੱਜਲ ਲਾ ਲਾ ਕੇ ਭੇਜਿਆ ਸਕੂਲ ਨੂੰ ਵੀ, ਟਿਊਸ਼ਨ ਨੂੰ ਵੀ, ਤਾਂ ਹੁਣ ਥੋੜੇ ਜਿਹੇ ਵਾਲ ਲੱਗਦੇ ਤਾਂ ਬਹੁਤ ਪਹਿਲਾਂ ਅਜੀਬ ਜਿਹਾ ਲੱਗਦਾ ਤਾ।
ਬਹੁਤ ਔਖੇ ਬਾਈ ਵਾਲ ਪਾਲੇ ਆ ਇਹਨਾਂ ਦੇ ਦੋਨਾਂ ਦੇ। ਅੱਜ ਜਸ਼ਨ ਨੇ ਬੜੀਆਂ ਗੁੱਤਾਂ ਉਹ ਕਰਤੀਆਂ ਅੱਜ। ਹੈਂ
ਜਸ਼ਨ ਕਹਿੰਦੀ ਮੰਮੀ ਮੇਰੇ ਸਟਾਈਲ ਕਰੋ, ਮੇਰੇ ਸਟਾਈਲ ਤਾਂ ਕਰਨਾ ਆਇਆ ਨਹੀਂ, ਮੈਂ ਰਬੜਾਂ ਜਿਹੀਆਂ ਪਾਤੀਆਂ।
ਅੱਛਾ
ਪਾਪਾ ਜੀ, ਤੁਸੀਂ ਕੁ- ਕੁਝ ਭੁੱਜੇ ਭੁੱਲੇ ਤਾਂ ਨਹੀਂ?
ਭੁੱਲੇ।
ਸਾਡੇ ਵੀ Birthday ਆ ਗਏ। ਪੰਮੂ ਰੋਜ਼ ਸਵੇਰੇ ਮੈਨੂੰ ਪੁੱਛੇ ਕਰਦਾ ਵੀ ਦੀਦੀ ਕਿੰਨੇ ਦਿਨ ਰਹਿ ਗਏ ਮੇਰੇ Birthday ਨੂੰ?
ਅਮਨ ਸੱਚੀ ਕਿਆ ਪੁੱਛਦਾ ਹੁੰਦਾ ਹੈ?
ਹਾਂਜੀ। ਕਿੰਨੇ ਦਿਨ ਰਹਿ ਗਏ ਮੇਰੇ Birthday ਨੂੰ?
Birthday ਨੂੰ ਤੇਰੇ ਨੂੰ ਕਿੰਨੇ ਦਿਨ ਰਹਿ ਗਏ ਦੱਸ ਫਿਰ।
ਹਮ,
ਕਿੰਨੇ ਦਿਨ?
ਚੌਵੀ।
ਚੌਵੀ ਦਿਨ ਹੈ। ਤੇਰੇ ਨੂੰ?
ਮੇਰੇ ਨੂੰ ਹਜੇ ਕੱਲ੍ਹ ਤੇ ਮਹੀਨਾ ਹੋਣਾ ਹੈ।
ਅੱਛਾ, ਤੇਈ ਨੂੰ ਹੈ ਤੇਰਾ।
ਹਫ਼ਤੇ ਦਾ ਹੀ ਫਰਕ ਆ ਜੀ ਦੋਵਾਂ ਦਾ।
ਤੇਈ ਇੱਧਰ ਸੋਲਾਂ ਹੈ।
ਸੋਲਾਂ ਦੇ।
ਫਿਰ ਤਾਂ ਬਾਈ ਪਾਰਟੀ ਤਕੜੀ ਹੁੰਦੀ ਹੈ ਤੁਹਾਡੇ ਕੰਨੀ, ਕਿਆ ਕਹਿੰਦੀ?
ਹਾਂਜੀ ਹਾਂ, ਜਦ ਰੋਜ਼ ਸਵੇਰੇ ਤਿਆਰ ਹੋਣ ਲੱਗਦਾ ਸਕੂਲ ਨੂੰ, ਜਦੋਂ ਪੁੱਛ ਲਾਂਦਾ, ਮੰਮਾ ਕਿੰਨੇ ਦਿਨ ਰਹਿ ਗਏ ਬਰਥਡੇ ਨੂੰ? ਮੈਂ ਅੱਜ ਤਾਂ ਕਹੀ ਪਏ ਆ, ਜੇ ਨਾ ਯਾਦ ਕਰੋ ਤੁਸੀਂ।
ਹਾਂ ਬਾਈ, ਇਹ ਬੰਦਾ ਇਹ ਬਹੁਤ ਜ਼ਿਆਦਾ ਚਲਾਕ।
ਰੋਜ਼, ਕਿਉਂਕਿ ਬੱਚਿਆਂ ਦੇ ਬਰਥਡੇ ਹੁੰਦੇ ਸਕੂਲ 'ਚ, ਜਸ਼ਨ ਦੀਆਂ ਫਰੈਂਡਾਂ ਦਾ, ਪਰਮਵੀਰ ਦੇ ਫਰੈਂਡਾਂ ਦਾ, ਫਿਰ ਉਹਨਾਂ ਨੂੰ ਯਾਦ ਆ ਜਾਂਦਾ ਵੀ ਸਾਡਾ ਹੀ ਬਰਥਡੇ।
ਚਲੋ ਹੁਣ ਆਪਾਂ ਨੇ ਕਿਹੜੇ ਮਨਾਉਣਾ ਬਰਥਡੇ, ਤਾਂ ਕਿਆ ਹੋ ਗਿਆ ਹੈਂ?
ਮਨਾਉਣਾ ਏ, ਮਨਾਉਣਾ ਏ।
ਇਹ ਡਿਮਾਂਡਾਂ ਬਹੁਤ ਰੱਖੀ ਬੈਠੇ ਆ ਜੀ। ਅੱਜ ਨਿੱਕਰ ਨਹੀਂ ਤਾਂ ਪਾ ਰਿਹਾ, ਕਹਿੰਦਾ ਮੰਮਾ ਮੈਨੂੰ ਪੈਂਟ ਵਾਲੇ ਕੱਪੜੇ ਲੈ ਕੇ ਆਇਓ। ਕਹਿੰਦਾ ਕਹਿੰਦਾ ਮੇਰੇ ਫਰੈਂਡ ਦਾ ਬਰਥਡੇ ਤਾਂ ਜੀ ਸਕੂਲ 'ਚ, ਉਹ ਪੈਂਟ ਪਾ ਕੇ ਆਇਆ ਤਾ, ਕਹਿੰਦਾ ਮੈਂ ਨਿੱਕਰਾਂ ਨਹੀਂ ਪਾਈ ਕਰਨੀਆਂ। ਮੈਂ ਤਾਂ ਪੁੱਤ ਵੀ ਗਰਮੀ ਕਰਕੇ ਲਿਆਂਦੀਆਂ ਹੋਣੀਆਂ ਤੈਨੂੰ, ਗਰਮੀ 'ਚ ਤਾਂ ਪਈ ਪੈਂਟਾਂ ਪੈਂਦੀਆਂ ਨਹੀਂ ਜੀ ਹੈਗੀਆਂ, ਹੁਣ ਸਰਦੀ 'ਚ ਪੈ ਜੂਗੀ।
ਪਾਉਣੀ ਨਹੀਂ ਤੇਰੀ ਘਰ ਹੈਂ? ਓ ਬਸ ਦਸ ਨਿੱਕਰ ਪਾਉਣੀ ਨਹੀਂ ਤੀ। ਬਾਈ ਇਹ ਬੰਦਾ ਬਹੁਤ ਚਲਾਕ ਹੈ, ਠੀਕ ਨਹੀਂ? ਇਹ ਬੰਦਾ ਦੇਖ ਲਓ, ਅਸੀਂ ਬੜੇ ਹੋ ਗਏ, ਹੁਣ ਵੀ ਪਾਪਾ ਜੀ ਕੋਲ ਸ਼ਿਕਾਇਤ ਲਾਉਣ ਨੂੰ ਚਲੇ ਜਾਂਦਾ ਏ ਵੀ ਰੋਜ਼ ਕੋਈ ਨਾ ਕੋਈ ਦੱਸਦਾ ਨਾ। ਚੱਲ ਐਂ ਦੱਸ ਪਹਿਲਾਂ, ਚਾਚਾ ਕਿੱਕਣਾ ਪੈਂਦਾ ਹੁੰਦਾ? ਦੇਖੀ ਦੇਖੀ ਬਾਈ, ਆ ਦੇਖੀ ਕਿੱਕਣਾ ਪੈਂਦਾ ਚਾਚਾ। ਇੱਧਰ ਨੂੰ ਮੂੰਹ ਕਰਕੇ ਦੱਸ, ਇੱਧਰ ਨੂੰ ਆ ਦੇਖੀ ਬਾਈ, ਇਹਨੇ ਇਹ ਕਿੱਕਣਾ ਪੈਂਦਾ ਚਾਚਾ? ਆਏ ਪਾਪਾ ਇੱਕ ਏ ਬਾਈ ਹੈਂ?
ਧਿਆਨ ਸਾਰਿਆਂ ਦਾ ਰੱਖਦਾ, ਧਿਆਨ ਤਾਂ ਸਾਰਿਆਂ ਦਾ ਰੱਖਦਾ ਹੈ।
ਦੀਦੀ ਝਾੜੂ ਕਿੱਕਣਾ ਲਾਉਂਦੀ ਹੁੰਦੀ ਹੈ? ਹੈਂ? ਹੋ ਬਾਈ, ਸਾਰੇ ਸ਼ਿਕਾਇਤ ਦੱਸਦੀ ਆ ਦੇਖੀ।
ਹੁਣ ਝਾੜੂ ਲੱਗਣੇ ਇਹਨਾਂ ਨੇ ਕਰ ਦੇਣੀ ਦੀ ਐਕਟਿੰਗ ਯਾਰ।
ਹੈਂ ਆਏ ਆਏ। ਅੱਛਾ, ਫਿਰ ਕਿਆ ਕਹਿੰਦੇ ਹੁੰਦੇ ਪਾਪਾ ਇਹਨੂੰ? ਪਾਪਾ ਕਿਆ ਕਹਿੰਦੇ ਹੁੰਦੇ ਆ ਵੀ ਖੜੀ ਹੋ ਕੇ ਲਾ ਹੈਂ ਲੈ ਹੈਂ
ਟੇਡੀ ਟੇਡੀ
ਟੇਢੀ ਹੋ
ਟੇਢੀ ਹੋ ਕੇ ਲਾ ਹੈਂ ਨਾ। ਜਾਂ ਜਾਂ ਪਾਪਾ ਨੂੰ ਜਾਂ ਪਾਪਾ ਨੂੰ ਗੁੱਸਾ ਆਉਂਦਾ ਕਿਆ ਕਰਦੇ ਹੁੰਦੇ ਪਾਪਾ?
ਜਵਾਬ ਦੇ ਹੁਣ।
ਅੱਛਾ ਅੱਛਾ, ਇਹ ਕੰਨ ਕੰਨ ਨੂੰ ਮਰੋੜਾ ਹੈ, ਗੱਲ ਵੀ ਬਾਕੀ ਆ, ਝੂਠ ਨਹੀਂ ਬੋਲਦਾ ਬਾਈ।
ਐਕਟਿੰਗ ਬਹੁਤ ਕਰਦਾ ਹੈ ਸਾਰਿਆਂ ਦੀ ਉਹ।
ਜਦ ਇਹ ਚਾਚੇ ਨੂੰ ਪਾਉਂਦਾ ਗਾਲਾਂ ਬਾਬੇ ਤੇ,
ਪਾਪਾ ਜੀ ਨੇ ਪੁੱਛ ਲੱਗਦਾ ਨਾ, ਚਾਚੇ ਹਟੋ, ਮੈਂ ਕਿ ਭੋਗ ਲੈਣਾ ਹੈ।
ਹਾਂ ਕਿਆ ਕਹਿੰਦਾ ਹੁੰਦਾ ਬਾਬੇ ਨੂੰ? ਕਿੱਕਣਾ ਉਹ ਪਾਉਂਦਾ ਹੁੰਦਾ ਹੈ ਡਰਾਈ ਤਾਂ ਮਾੜਾ ਜਿਹਾ।
ਦੀਦੀ ਨੂੰ ਭੋਗਦੀ ਨਹੀਂ ਕਰਦੀ।
ਹਾਂ ਹਾਂ,
ਚਾਚੇ ਨੂੰ ਭੋਗ ਦੇ ਹੁਣ।
ਡਰਾਉਂਦਾ ਬਾਬੇ ਨੂੰ ਕਿੱਕਣਾ ਵਾ- ਪਤਾ ਲੱਗਦਾ ਵੀ ਪਾਉਂਦਾ ਹੈ ਗਾਹ ਕਿੱਕਣਾ। ਹੈਂ
ਆਵਾਜ਼ ਕੱਟਦਾ ਏ।
ਬਾਜ ਕੱਢਦਾ ਕਿੱਕਣਾ ਕੱਢਦਾ ਹੁੰਦਾ?
ਅਮਨ ਮਾਰਦਾ ਹੀ ਚੁੰਡੀਆਂ ਹੀ ਵੱਢੀ ਜਾਂਦਾ ਦੁਕਾਨ ਤੇ, ਫਿਰ ਡਰਾ ਦਿੰਦਾ ਇਹ।
ਦੇਖੀ ਦੇਖੀ ਬਾਈ, ਚੱਲ ਬਹਿ ਜਾ। ਇਹ ਜੇ ਬਾਈ ਕਾਰੇ ਕਰਦਾ ਇਹ, ਠੀਕ ਨੀ? ਇਹ ਨਹੀਂ ਹਟਦਾ।
ਇੱਕ ਵਾਰ ਤਾਂ ਡਰਾ ਦਿੰਦਾ ਹੈ ਜੀ, ਡਰਾ ਦਿੰਦਾ ਇੱਕ ਵਾਰ ਤਾਂ, ਪਤਾ ਨਹੀਂ ਕਿਆ ਹੋ ਗਿਆ।
ਹੈਂ? ਹੂੰ, ਚੱਲ ਕੋਈ ਨਹੀਂ, ਆ ਜਾ ਉਰੇ ਨੂੰ, ਆ ਮੇਰੇ ਕੋਲ ਨੂੰ ਆ ਜਾ ਹੁਣ, ਉਰੇ ਨੂੰ ਆ ਜਾ ਮੇਰੇ ਕੋਲ ਨੂੰ, ਇੱਥੇ ਨੂੰ ਸਾਹਮਣੇ ਆ ਇੱਧਰ। Birthday ਨੂੰ ਤੈਨੂੰ ਕਿਆ ਲਿਆ ਕੇ ਦੇਵਾਂ ਦੱਸ?
ਗਾੜੀ।
ਘੜੀ?
ਕੀ ਸਮਾਨ ਲੈਣਾ?
ਘੜੀ ਦਾ ਸਾਰਾ ਟਾਈਮ ਤੈਨੂੰ ਦੇਖਣਾ ਨਹੀਂ ਆਉਂਦਾ।
ਗਾੜੀ।
ਹਾਂ, ਹੋਰ ਦੱਸ।
ਚੈਨ।
ਉਹ ਹਾਂ, ਮੰਮੀ ਇਸ਼ਾਰੇ ਮਾਰਦੀ ਆ ਮੈਨੂੰ ਲੱਗਦੀ। ਚੈਨ ਤਾਂ ਤੈਨੂੰ ਇਸ਼ਾਰਿਆਂ ਨਾਲ ਆ, ਉਹ ਨਹੀਂ ਚੀਜ਼ ਮਿਲਣੀ।
ਨਹੀਂ ਨਹੀਂ, ਯਾਦ ਕਰਕੇ ਕਰਕੇ ਦੱਸਦਾ, ਤੁਹਾਨੂੰ ਡਰਦਾ ਹੈ ਜੀ ਥੋੜਾ ਜਿਹਾ।
ਘੜੀ ਘੜੀ। ਹਾਂ, ਮੈਂ ਤਾਂ ਡਰਦਾ, ਹਾਂ ਇਹੀ ਡਰਦਾ ਉੱਥੇ, ਠੀਕ ਨੀ? ਹੋ
ਕਿ ਕੱਪੜੇ ਪੈਂਟ ਵਾਲੇ ਪਾਪਾ
ਪੱਤ ਤੇ ਤਾਰੇ ਬਸ।
ਪੈਂਟ ਵਾਲੇ ਕੱਪੜੇ ਕੋਈ ਨਾ ਬਾਈ, ਇਹਦਾ Birthday ਆ ਰਿਹਾ।
ਜਿਸ ਤਰ੍ਹਾਂ ਮੰਮਾ ਨੂੰ ਕਹਿੰਦਾ ਹੁੰਦਾ ਉੱਪਰ ਕੇਕ ਪਾਪਾ ਨੂੰ ਕੀ ਪਾਪਾ ਕਿਹੜੇ ਕੁੱਟਦੇ ਤੁਹਾਨੂੰ?
Birthday ਦੇ ਵਿੱਚ ਫਰਕ ਆ ਬਾਈ ਇੱਕ ਹਫ਼ਤੇ ਦਾ। ਪਰਮ ਔਰ ਜਸ਼ਨ ਦੇ ਇਕੱਠੇ ਹੀ ਮਨਾ ਦਿੰਦੇ, ਠੀਕ ਆ?
ਨਹੀਂ, ਅਲੱਗ ਅਲੱਗ ਮਨਾਉਣੇ ਆ।
ਹਾਂ, ਨਹੀਂ,
ਜਸ਼ਨ ਦਾ ਮੇਕਅਪ ਦਾ ਸਮਾਨ ਵੀ ਮੰਗਦੀ ਹੈ
ਅਲੱਗ ਅਲੱਗ ਮਨਾਉਣੇ।
ਕਾਹਨੂੰ ਖਰਚਾ ਕਰਨਾ, ਇਕੱਠੇ ਹੀ ਕਰ ਲਿਓ, ਦਾਵੜਾ ਰਲਾ ਲਿਓ, ਠੀਕ ਨੀ?
ਜੀ।
ਹਨਾ ਜਸ਼ਨ?
ਨਹੀਂ, ਅਲੱਗ ਅਲੱਗ ਹੀ ਮਨਾਉਣੇ ਆ।
ਹਾਂ, ਤਾਂ ਫਿਰ ਇੱਕ ਐਂ ਕਰ ਲਓ, ਪਿਛਲੇ ਸਾਲ ਪੰਮੂ ਦਾ ਮਨਾਇਆ, ਇਸ ਸਾਲ ਤੇਰਾ, ਠੀਕ ਆ ਪਰਮ? ਹਨਾ? ਇਹ ਵੀ ਨਹੀਂ ਮੰਨਦਾ ਹੈਗਾ।
ਪਾਪਾ ਜੀ, ਨਾਲੇ ਮੈਨੂੰ ਝਾਂਜਰਾਂ ਵੀ ਬਣਵਾ ਕੇ ਦਿਓ ਮੇਰੇ Birthday ਪਰ।
ਅੱਛਾ ਬਾਵੇ, ਡਿਮਾਂਡਾਂ ਹੋ ਲਈਆਂ ਪੂਰੀਆਂ ਹੈਂ, ਠੀਕ ਨੀ?
ਹਾਂਜੀ।
ਚਲੋ ਬਾਈ, ਬੱਚੇ ਆ ਇਹ, ਸਭ ਦੀਆਂ ਮਨੋਕਾਮਨਾ ਰੱਬ ਪੂਰੀਆਂ ਕਰੇ, ਠੀਕ ਨੀ?
ਤੁਹਾਨੂੰ ਤਾਂ ਝਿੜਕ ਜਾਂਦੇ ਜੀ, ਕਹਿੰਦੇ ਨਹੀਂ ਹੈਗੇ ਪਿੱਛੇ ਤੇ ਮੇਰੀ ਜਾਨ ਖਾ ਲੈਂਦੇ ਫਿਰ।
ਅੱਛਾ, ਤੇ ਤੇਰੀ ਜਾਨ ਖਾ ਲੈਂਦੇ ਆ।
ਹਾਂਜੀ ਹਾਂਜੀ, ਅੱਜ ਪਾਉਂਦਾ ਨਹੀਂ, ਪਾ ਨਹੀਂ ਤਰਿਆ ਨਿੱਕਰ, ਕਹਿੰਦਾ ਮੰਮਾ ਮੈਨੂੰ ਪੈਂਟ ਵਾਲੇ ਕੱਪੜੇ ਦੋ ਲਿਆ ਕੇ, ਮੈਂ ਬਰਥਡੇ ਨੂੰ ਜਾਣਾ।
ਉਹ ਠੰਡ ਆ ਜਾਣ ਤੇ ਆ ਜਾਊਗਾ ਪੈਂਟ ਵਾਲੇ ਕੱਪੜੇ,
ਗਰਮੀ ਕਰਕੇ ਪਾਉਣੇ ਪੁੱਤ ਜੀ ਨਿੱਕਰ ਤੇਰੇ, ਅੱਗੇ ਪੈਂਟਾਂ ਪਾਈ ਕਰੂੰਗੇ ਵੀ ਸਰਦੀ 'ਚ।
ਠੀਕ ਨੀ? ਹਨਾ? ਠੀਕ ਆ। ਲੋ ਬਾਈ, ਇਹ ਬੰਦਾ ਇਹ ਗ੍ਰੇਟ ਆ। ਸਾਈਕਲ ਹੀ ਕਿੱਥੇ ਆ? ਬਾਹਰ
ਸਾਈਕਲੀਆਂ ਤਾਂ ਅੰਦਰ ਲਾਤੀਆਂ ਜੀ ਧੋ ਕੇ ਇਹਨਾਂ ਨੇ।
ਧੋਤੀ ਅੱਜ ਅਮਨ ਧੋਤੀ ਹੈ ਕਿੱਕਣਾ
ਹਾਂਜੀ, ਤਾਂ ਹੀ ਨਹਾਤੇ ਆ ਜੀ, ਪਹਿਲਾਂ ਸਾਈਕਲੀਆਂ ਧੋ ਲਈਆਂ ਫਿਰ ਨਹਾਉਣੇ।
ਪੰਮੂ ਨੇ
ਤੈਂ ਵੀ ਧੋ ਲਈ। ਚੱਲਣ ਦੇ, ਦੋਵਾਂ ਨੇ ਬੜਾ ਦੀ ਫੜ ਧੋਤੀਆਂ।
ਸੰਭਾਲ ਤਾਂ ਬਹੁਤ ਰੱਖਦੇ ਆ ਜੀ, ਸੰਭਾਲ ਬਹੁਤ ਰੱਖਦੇ ਆ।
ਹਾਂ ਹਾਂ, ਠੀਕ ਹੈ। ਦਿਖਾ ਤਾਂ ਚੱਲ, ਧੋਤੀ ਵੀ ਦਿਖਾ, ਚੱਲ ਦਿਖਾਓ। ਚਲੋ ਦੋਹਾਂ ਨੇ ਬਾਈ ਅੱਜ ਬੰਦਿਆਂ ਨੇ ਸਾਈਕਲੀਆਂ ਕਿੱਕਣਾ ਧੋਤੀਆਂ, ਮੈਨੂੰ ਸਮਝ ਨਹੀਂ ਆ ਰਹੀ। ਚੱਲ ਚੱਲ, ਮੈਂ ਹੈਰਾਨ ਰਹਿ ਗਿਆ ਇਹਨਾਂ ਦੇ। ਪਹਿਲੀ ਗੱਲਾਂ ਵੀ ਸੈ ਹੈਂ।
ਬਾਹਰ ਮੌਸਮ ਵੀ ਸੋਹਣਾ ਹੋ ਗਿਆ ਨਾ।
ਹਾਂ, ਬਾਹਰ ਬੱਦਲਬਾਈ ਹੋ ਗਈ ਬਾਈ, ਬਹੁਤ ਵਧੀਆ ਮੌਸਮ। ਹਾਂ ਲੋ, ਦੇਖੋ, ਆਜਾ ਦਿਖਾਓ ਦਿਖਾਓ ਬਾਈ। ਆਹ ਜਸ਼ਨ ਮਿਹਨਤ ਕਰਦੀ ਹੈ, ਬੂਟਿਆਂ ਨੂੰ ਪਾਣੀ ਪਾਉਂਦੀ ਹੈ। ਉਹ ਬੱਲੇ, ਆ ਤਾਂ ਗੱਡੀ ਜੱਚਦੀ ਹੈ ਤੇਰੀ ਪੂਰੀ ਯਾਰ। ਹੈਂ ਜਸ਼ਨ, ਦੀਵਾਲੀ ਓ ਮਨਾਤੀ ਇਹਨਾਂ ਦੀ, ਠੀਕ ਨੀ? ਲੋ ਬਾਈ, ਬੰਦਿਆਂ ਨੇ ਗੱਡੀਆਂ ਦੋਹਾਂ ਨੇ ਧੋਤੀਆਂ ਤੇ ਬਾਈ ਆਹ ਜਸ਼ਨ ਡੇਲੀ ਪਾਉਂਦੀ ਪਾਣੀ ਬੂਟਿਆਂ ਦੇ ਵਿੱਚ। ਫੁੱਲ ਦੇਖੋ ਕਿੰਨੇ ਕਿੰਨੇ ਸੋਹਣੇ ਲੱਗੇ ਹੋਏ ਆ।
ਅਜੇ ਇਹਨਾਂ ਦੇ ਵਿੱਚ ਜਿਹੜੇ ਆਹ ਆ, ਇਹਨਾਂ ਤੋਂ ਫੁੱਲ ਨਿਕਲਦੇ ਆ, ਦੇਖੋ ਛੋਟੇ ਛੋਟੇ।
ਹਾਂ, ਅੱਛਾ ਹਾਂ, ਇਹਨਾਂ ਚੋਂ ਹੀ ਫੁੱਲ ਨਿਕਲਦੇ ਹਨਾ।
ਹਾਂਜੀ।
ਠੀਕ ਆ। ਕਿੰਨਾ ਟਾਈਮ ਲੱਗ ਜਾਂਦਾ ਜਸ਼ਨ ਪਾਣੀ ਪਾਉਣ ਨੂੰ?
ਪਾਣੀ ਪਾਉਣ ਨੂੰ ਬਸ ਪੰਦਰਾਂ ਮਿੰਟ ਹੀ ਲੱਗਦੇ ਆ।
ਅੱਛਾ। ਲਓ ਬਾਈ, ਆਹ ਹੈ ਬਾਈ ਰਾਤ ਦੀ ਰਾਣੀ ਦਰਖਤ। ਇਹਦਾ ਨਾ ਬਾਈ ਬਹੁਤ ਜ਼ਿਆਦਾ ਬਾਸ਼ਨਾ ਆਉਂਦੀ ਹੈ ਵਿਹੜੇ ਦੇ ਵਿੱਚ, ਪਰ ਇਹਦੀ ਇੱਕ ਕਮਜ਼ੋਰੀ ਦੱਸ ਦਿੰਦਾ ਤੁਹਾਨੂੰ, ਇਹ ਦਰਖਤ ਜਿਹੜਾ ਗਮਲੇ ਦਾ ਲੱਗਣ ਦਾ ਨਹੀਂ ਹੈਗਾ, ਇਹ ਧਰਤੀ ਦਾ ਲੱਗਣ ਦਾ ਹੈ। ਇਹ ਅਸੀਂ ਗਮਲੇ 'ਚ ਲਾ ਬੈਠੇ ਨੂੰ, ਚਲੋ ਇਹ ਧਰਤੀ 'ਚ ਲੱਗਣ ਵਾਲਾ ਦਰਖਤ ਆ। ਇੱਕ ਬਾਈ ਆਹ ਵੇਲ ਆ, ਇਹ ਬਹੁਤ ਫੈਲਦੀ ਹੈ। ਇੱਥੇ ਬੂਟਾ ਲੱਗਣਾ ਨਵਾਂ, ਪਰਸੋਂ ਚੌਥੇ ਇਹ ਬੂਟਾ ਟੁੱਟ ਗਿਆ ਬਾਈ। ਅਤੇ ਬਾਕੀ ਇਹ ਗਮਲੇ ਦੇ ਵਿੱਚ ਕਾਫੀ ਰੰਗ ਬਰੰਗੇ ਆ। ਚਲੋ ਲਾ ਦਿਓ ਉੱਥੇ ਛਾਵਾਂ 'ਚ ਨੂੰ, ਪੌੜੀ ਹੇਠਾਂ ਚੱਲੀ ਅੰਦਰ ਨੂੰ, ਉਹ ਸਾਹਮਣੇ ਲਾ ਦਿਓ, ਲਾ ਦਿਓ, ਲਾ ਦਿਓ, ਚਲੋ ਚਲੋ। ਇਹ ਹਾਂ ਚੱਲ ਖੜਾ ਦਿਓ, ਚੱਲ ਵੀ ਅੰਦਰ ਨੂੰ ਚੱਲ ਜਸ਼ਨ। ਲਓ ਬਾਈ, ਗੱਡੀਆਂ ਖੜ੍ਹ ਗਈਆਂ, ਦੁਬਾਰਾ ਚੱਲਦੀ ਅੰਦਰ ਹੈ। ਇਹ ਆ ਲਓ, ਲੈ ਬਈ ਲੈ। ਹਾਂ ਬਈ, ਅਸੀਂ ਬਾਹਰ ਬਿਜੀ, ਤੂੰ ਫੋਨ 'ਚ ਬਿਜੀ ਹੈਂ।
ਹਾਂਜੀ, ਹੁਣ ਵੀ ਚੱਕਿਆ ਰਿਹਾ।
ਸਾਈਕਲੀਆਂ ਤਾਂ ਧੋਤੀਆਂ ਪੂਰੀਆਂ ਇਹਨਾਂ ਨੇ ਹੈਂ, ਠੀਕ ਨੀ?
ਹਾਂਜੀ ਹਾਂ, ਸੁਬਾਹ ਨੂੰ ਤਾਂ ਬਹੁਤ ਰੱਖ
ਗੁੱਡ ਬਾਈ ਗੁੱਡ, ਗੁੱਡ ਬੰਦੇ ਆ ਫਿਰ ਤਾਂ ਜੇ ਧੋਤੀ ਸਾਈਕਲ ਹੀ ਹੈ ਨਾ।
ਹਰੇਕ ਐਤਵਾਰ ਨੂੰ ਧੋ ਦਿੰਦੇ ਆ।
ਅੱਛਾ, ਸਾਈਕਲੀ ਦੇ ਨਾਲੇ ਨਾਲ ਸਿਰ।
ਇਹਨਾਂ ਦਾ ਵੀ ਸੰਡੇ ਬੰਨ ਕੇ, ਸਾਈਕਲੀਆਂ ਦਾ ਵੀ ਬੰਨ ਕੇ।
ਅੱਛਾ ਠੀਕ ਆ। ਸਾਲ ਹੋ ਜਾਣਾ ਬਾਈ ਜਨਮ ਦਿਨ ਨੂੰ ਸਾਈਕਲੀਆਂ ਲੱਤੀਆਂ ਨੂੰ ਹਨਾ, ਮਹੀਨੇ ਤੱਕ।
ਹਾਂਜੀ,
ਕਿਹਨੇ ਤੋੜੀ ਹੁਣ ਤੱਕ ਸਾਈਕਲੀ ਆਪਣੀ?
ਪੰਮੂ ਨੇ।
ਪੰਮੂ ਨਾ।
ਮੇਰੀ ਉਮੇ ਦੀ ਉਮੇ ਪਈ ਆ।
ਜਸ਼ਨ ਤਾਂ ਕਾਗਜ਼ ਥੋੜੀ ਜਿਹੀ
ਫਿਰ ਤੇਰੀ ਵਾਲੀ ਨਾਲ ਤੇ ਚੱਲਦੀ ਵੀ ਪੰਜ ਦਸ ਗੁਣਾ ਜ਼ਿਆਦਾ ਏ। ਹਾਂ,
ਚਲਾਉਂਦੀ ਤਾਂ ਜਸ਼ਨ ਵੀ ਦੋ ਗੇੜੇ ਹੈਗੇ ਸ਼ਾਮ ਦੇ ਪਿੰਡ ਦੇ।
ਉਹਦੇ ਜ਼ਿਆਦਾ ਏ ਪੰਮੂ ਦੇ।
ਇਹ ਥੋੜੀ ਜਿਹੀ ਫਿਰ ਜ਼ਿਆਦਾ ਧੱਕਾ ਕਰ ਲੈਂਦਾ ਏ, ਆਰਾਮ ਨਾਲ ਚਲਾਉਂਦੀ ਏ।
ਹਾਂ, ਪੰਮੂ ਦੀ ਜ਼ਿਆਦਾ ਚਲਾਈ ਹੈ। ਪੰਮੂ ਤਾਂ ਖੇਤਾਂ 'ਚ ਗਿਆ।
ਇਹ ਤਾਂ ਸੜਕ 'ਤੇ ਬਹੁਤ ਸਟੰਟ ਮਾਰਦਾ ਜੀ, ਏਦਾਂ ਏਦਾਂ ਕਰਕੇ ਮਾਰਦਾ ਕੱਟ। ਮੈਂ ਤਾਂ ਡਰ ਜਾਂਦੀ ਦੇਖ ਕੇ ਵੀ ਹੁਣ ਗਿਰਿਆ ਏ, ਹਿੱਲ ਗਿਆ।
ਹੂੰ ਠੀਕ ਨੀ? ਚਲੋ ਬਾਈ ਠੀਕ ਆ।
ਮੈਂ ਇੱਕ ਤਾਂ ਹੌਲੀ ਚਲਾਉਂਦੀ ਆ, ਐ ਕਰਕੇ ਚਲਾਉਂਦਾ, ਜੇ ਇਹਦੇ ਵਿੱਚ ਵੱਜੀ ਫੇਰ
ਹਾਂ, ਫਿਰ ਤਾਂ ਕਿਆ ਹੋ ਗਿਆ ਜੇ ਵਿੱਚ ਵੱਜੀ? ਉਹ ਹੋ ਜੂ।
ਸੱਟ ਵੱਜਣੀ ਆ ਇਹਦੇ।
ਇਹ ਤਾਂ ਸਿਆਣੀ ਆ ਜੀ, ਧਿਆਨ ਰੱਖਦੀ।
ਨਹੀਂ ਨਹੀਂ, ਹੈਂ, ਰੱਖਦੀ ਇਹਦੇ ਨਾ।
ਸਿਆਣੀ ਹੈ ਜੀ। ਹਾਂਜੀ, ਛੋਟੇ ਜਿਹੇ ਹੁੰਦੇ ਦੇਖਿਆ, ਕੱਲ ਦਿਖਾ ਰਹੀ ਸੀ, ਕੋਈ ਬੱਚਾ ਜਾ ਰਿਹਾ ਤਾ ਛੋਟਾ, ਤੇ ਕਹਿੰਦੀ ਮੰਮੀ ਨਾ ਪਰਮਵੀਰ ਨੂੰ ਕਹਿਣ ਲੱਗ ਗਈ, ਕਹਿੰਦੀ ਤੂੰ ਮੇਰੇ ਨਾਲ ਲੜਦਾ ਹੁਣ, ਕਹਿੰਦੀ ਮੈਂ ਤੈਨੂੰ ਏਦਾਂ ਚੱਕੇ ਕਰਦੀ ਜਦ ਛੋਟਾ ਤਾ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਕਹਿੰਦਾ ਦੀਦੀ ਹੁਣ ਚੱਕ ਕੇ ਦਿਖਾਈ, ਮੈਂ ਚੱਕਦੀ ਹੋਇਆ ਇਹਦੇ ਹੁਣ।
ਹੂੰ। ਲੋ ਬਾਈ, ਰੌਣਕ ਹੈ ਘਰ ਦੀ ਬੱਚੇ, ਚੱਲੀ ਜਾਂਦਾ ਕੰਮ। ਤੇ ਮਹੀਨਾ ਰਹਿ ਗਿਆ Birthday ਨੂੰ,
ਦੋ ਮਹੀਨੇ ਦੇ ਘਟੇ ਰਹਿ ਗਏ ਜੀ।
ਘੱਟ ਰਹਿ ਗਏ ਮਹੀਨੇ ਤੇ। ਦੇਖਦੇ ਬਾਈ ਕਿਆ।
ਅਰੇ ਤੁਹਾਨੂੰ ਘੱਟ ਕਹਿੰਦੇ ਜੀ, ਮੈਨੂੰ ਤਾਂ ਰੋਜ਼ ਯਾਦ ਕਰਾ ਦਿੰਦੇ, ਮੰਮੀ ਤਿਆਰ ਆ ਤੂੰ ਸਮਾਨ ਦਵਾਉਣ ਨੂੰ।
ਅੱਛਾ, ਆ ਸਮਾਨ ਦਵਾਉਣ ਨੂੰ ਤਿਆਰ ਆ ਇੱਥੇ।
ਮੈਂ ਪਾਪਾ ਨਾਲ ਕਰੂੰਗੀ ਗੱਲ ਆਏ। ਇਹ ਜਸ਼ਨ ਤਾਂ ਕਹਿੰਦੀ ਵੀ ਮੇਕਅਪ ਦਾ ਸਮਾਨ ਵੀ ਲੈ ਕੇ ਆਉਣਾ।
ਛੁੱਟੀ ਨਹੀਂ ਕਰਨੀ Birthday ਵਾਲੇ ਦਿਨ, ਆਪਣਾ ਸਕੂਲ ਭੇਜ ਦੇਣਾ ਪੰਮੂ, ਠੀਕ ਨੀ?
ਮੈਂ ਤਾਂ ਮੇਕਅਪ ਦਾ ਸਮਾਨ ਵੀ ਲੈਣਾ ਹੈ।
ਅੱਛਾ, ਠੀਕ
ਦੀਵਾਲੀ, ਉਹ ਦੀਵਾਲੀ ਦਵਾ ਲਿਆਇਓ ਜੀ।
ਠੀਕ ਹੈ ਜੀ। ਨਾ ਢਾਹ ਨਾ ਜਾਣੇ ਜਾਨੂ, ਛਾਲਾਂ ਮਾਰ ਪੰਮੂ ਮੜੀਆਂ ਜੀਆਂ ਯਾਰ ਮਹੀਨੇ ਤੱਕ। ਹਾਂ, ਮਾਰ ਛਾਲਾਂ ਪੁੱਠੀਆਂ। ਹਾਂ ਹਾਂ, ਬਸ ਬਹਿ ਜਾ, ਬਹਿ ਜਾ ਹੁਣ।
ਹਾਂਜੀ, ਇਹ ਜਾਂਦਾ ਹੁੰਦਾ। ਕੱਦੂ ਹੀ ਨਹੀਂ ਕਰਿਆ ਜੀ ਅੱਧਾ।
ਹਾਂ, ਅੱਧਾ ਕੱਦੂ ਹੀ ਨਹੀਂ ਕਰਿਆ ਵਾ, ਧਾਨ ਆ ਜਾਣੇ ਹਨਾ, ਠੀਕ ਨੀ?
ਹਾਂ।
Birthday ਯਾਰ ਕੇ ਵਧੀਆ, ਨਾਲੇ ਦੀਵਾਲੀ ਨੂੰ ਦੱਸ ਕਿਆ ਲਿਆਉਣਾ ਹੈ?
ਪਟਾਕੇ। ਪਟਾਕੇ।
ਪਟਾਕੇ। ਰਾਤ ਹੀ ਤੇ ਯਾਦ ਆ ਗਿਆ ਬਾਈ, ਕਹਿੰਦਾ ਦੀਵਾਲੀ ਨੂੰ ਪਟਾਕੇ ਲਿਆਉਣੇ ਆ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਹੈ।
ਬਸ ਸ਼ਰਾਰਤਾਂ ਕਰਦੇ ਤੇ ਜੀ ਟਰੈਕਟਰ ਪਰ ਬੈਠੇ, ਟਰੈਕਟਰ ਪਰ ਬੈਠੇ ਸ਼ਰਾਰਤਾਂ ਕਰਦੇ ਤੇ ਆਂਡੀਆਂ ਲਾ ਲਾ ਕੇ, ਲਾਈਟਾਂ ਬਾਲ ਕੇ,
ਉਹ ਹਾਂ ਬਾਈ, ਇੱਕ ਹੋਰ ਦੱਸਦਾ, ਬੰਦਾ ਰੋਜ਼ ਦੋ ਘੰਟੇ ਟਰੈਕਟਰ ਚਲਾਉਂਦਾ ਹੈ, ਮੈਨੂੰ ਲੱਗਦੀ ਸਟੀਅਰਿੰਗ 'ਚ ਪੱਲੇ ਪਾ ਦੇਣੀ ਇਹਨੇ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ। ਕਾਹਤੇ ਬੈਠਦਾ ਹੁੰਦਾ ਟਰੈਕਟਰ ਪਰ ਯਾਰ?
ਲਾਈਟਾਂ ਬਾਲ ਕੇ ਜੀ।
ਤਾਂ ਹੀ ਟਰੈਕਟਰ ਨੂੰ ਧੱਕਾ ਲੱਗ ਜਾਣਾ, ਲਾਈਟਾਂ ਨਾ ਬਾਲੇ ਕਰ,
ਬਸ ਤਾਂ ਹੀ ਯਾਦ ਆ ਗਏ ਜੀ ਲਾਈਟਾਂ ਦੇਖ ਕੇ ਇਹਨਾਂ ਨੂੰ। ਕਹਿੰਦਾ ਮੰਮਾ ਇੰਨੀਆਂ ਲਾਈਟਾਂ ਲਾਉਂਗੇ, ਮੈਂ ਦੀਵਾਲੀ ਨੂੰ ਲਾ ਦੇਣਗੇ। ਬਸ ਜਦ ਇਹਨਾਂ ਨੂੰ ਬੰਬ ਪਟਾਕੇ ਯਾਦ ਆ ਗਏ, ਅਸੀਂ ਆਹ ਲੈਣਾ, ਅਸੀਂ ਆਹ ਲੈਣਾ।
ਠੀਕ ਹੈ? ਲਾਈਟਾਂ ਪੁੱਤ ਘੱਟ ਬਾਲੇ ਕਰ, ਨਾਲੇ ਧੱਕਾਸ਼ਾਹੀ ਹੈਂਡਲ ਨਾਲ ਘੱਟ ਕਰੇ ਕਰ ਸਟੀਅਰਿੰਗ ਨੂੰ, ਐਂ ਘੁਮਾਏ ਨਾ ਕਰ, ਠੀਕ ਹੈ? ਬਾਂਦਰ
ਇਹ ਤਾਂ ਖੇਲਦਾ ਹੁੰਦਾ।
ਹਾਂ ਹੁੰਦਾ ਖੇਲਦਾ ਉੱਥੇ। ਚਲੋ ਬਾਈ, ਹੈਂ?
ਰਾਤ ਨੂੰ ਰਾਤ ਨੂੰ ਇਹ ਸਾਡੀ ਬਹੁਤ ਬਹੁਤ ਵਾਰ ਪਿਟਾਈ ਹੁੰਦੀ।
ਅੱਛਾ,
ਜਦ ਪੰਮੂ ਇਹ ਮੇਰੇ ਥੱਪੜ ਮਾਰ ਦਿੰਦਾ, ਮੈਂ ਦੇ ਮੇਰੇ ਮੈਂ ਦੇ।
ਆ ਫਿਰ ਲੜਾਈ ਤਾਂ ਹੁੰਦੀ ਓ ਆ ਭੈਣਾਂ ਭਾਈਆਂ 'ਚ।
ਉਹ ਵੀ ਫੋਨ ਪਿੱਛੇ ਹੁੰਦੀ, ਮੈਂ ਦੇਖੂੰਗੀ, ਮੈਂ ਦੇਖੂੰਗਾ।
ਅੱਛਾ, ਠੀਕ ਆ। ਲੋ ਬਾਈ, ਫੋਨ ਤਾਂ ਕੋਲੇ ਪਿਆ ਇਹਨਾਂ ਦੇ, ਆ ਦੇਖੋ।
ਬਸ ਸ਼ਾਮ ਨੂੰ ਤਾਂ ਕੰਨ ਪਾਈ ਨਹੀਂ ਜੀ ਲੜਾਈ ਦਿੰਦੀ ਹੈਗੀ। ਫੋਨ ਲੈ ਕੇ ਪੈਣੇ ਆ ਮਾੜਾ ਜਿਹਾ ਟੀਕੇ ਨੇ ਤਾਂ ਸ਼ਰਾਰਤਾਂ ਪਰ ਲੱਗੇ ਰਹਿੰਦੇ ਆ।
ਹਾਂ, ਹੁਣ ਟਿਊਸ਼ਨ ਕਿੰਨੇ ਵਜੇ ਜਾਣਾ ਬਾਈ?
ਇਹ ਸਬਜ਼ੀਆਂ ਪਿੱਛੇ ਲੜ ਲੜਾਈ ਬਹੁਤ ਹੁੰਦੀ ਹੈ ਜੀ।
ਚਾਰ।
ਚਾਰ ਵਜੇ। ਖਿੱਚਦੇ ਕੰਮ, ਠੀਕ ਨੀ?
ਹਾਂਜੀ।
ਸਾਢੇ ਤਿੰਨ ਪੀ ਕੇ ਚਾਹ।
ਨਹੀਂ, ਅੱਜ ਛੁੱਟੀ ਹੈ ਜੀ ਸੰਡੇ ਦੀ। ਗਏ ਹੋਏ, ਉਹ ਫੋਨ ਕਰਿਆ ਤਾਂ ਉਹਨਾਂ ਨੇ ਟਿਊਸ਼ਨ ਵਾਲੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆਦਾ ਸਬਜ਼ੀਆਂ ਪਿੱਛੇ ਰਾਤ ਦੀ ਲੜਾਈ ਚੱਲ ਰਹੀ ਹੈ।
ਹਾਂ।
ਰਾਤ ਪੰਮੂ ਦੇ ਫੇਵਰਟ ਨਮਕੀਨ ਚੌਲ ਬਣਾਏ, ਮੈਂ ਤਾਂ ਦਾਲ ਰੋਟੀ ਬਣਾਈ ਹੋਈ ਤੀ ਜੀ, ਚੜ ਕੇ ਖੜ ਗਿਆ, ਕਹਿੰਦਾ ਮੰਮਾ ਚੌਲ ਬਣਾਓ। ਬਸ ਫਿਰ ਮੈਂ ਥੋੜੇ ਜਿਹੇ ਚੌਲ ਬਣਾ ਤੇ ਜੀ। ਫਿਰ ਮੈਂ ਜਸ਼ਨ ਭੇਜੀ ਦੁਕਾਨ ਤੇ, ਮੈਂ ਛੋਲੇ ਲਿਆ ਜਾਂ ਰਾਜਮਾਂਹ ਲਿਆ। ਇਹ ਪਰਮ ਕਹੇ ਛੋਲੇ ਛੋਲੇ ਬਣਾਈ ਮੰਮਾ, ਜਸ਼ਨ ਕਹਿੰਦੀ ਮੰਮਾ ਰਾਜਮਾਂਹ ਚੌਲ ਬਣਾਏ। ਹੁਣ ਪਰਮ ਦੇ ਤਾਂ ਚੌਲ ਬਣਾ ਦੇ ਫੇਵਰਟ। ਬਸ ਫਿਰ ਮੈਂ ਕਿਹਾ ਜਸ਼ਨ ਦੇ ਨਹੀਂ ਬਣਾਉਣੇ, ਮੈਂ ਕਿਹਾ ਆਲੂ ਫਲੀਆਂ ਦੀ ਸਬਜ਼ੀ ਬਣਾਉਣੀ ਹੈ ਅੱਜ।
ਹੂੰ
ਬਣਾਏ ਰਾਜਮਾਂਹ ਜੀ, ਇਹਨੂੰ ਪਛਾਣ ਨਹੀਂ ਹੈਗੀ। ਹੁਣ ਪੁੱਛੀ ਜਾਂਦਾ, ਕਹਿੰਦਾ ਮੰਮਾ ਟੇਸਟੀ ਆਈ ਬਣਾ ਦੇ ਕਰ, ਕਹਿੰਦਾ ਰੋਜ਼ ਫਲੀਆਂ ਫਲੀਆਂ।
ਲੈ ਖਾ ਲੈ ਚੌਲ।
ਚਲੋ ਠੀਕ ਆ ਬਾਈ, ਚੱਲ ਰਿਹਾ ਕੰਮ।
ਜਦ ਮਸਾਲਾ ਰੈਡੀ ਕਰਦੇ ਆ, ਲਸਣ ਪਿਆਜ਼ ਛਿੱਲਣਾ ਨਹੀਂ ਦਿੰਦਾ। ਜਦੇ ਪੁੱਛਦਾ, ਮੰਮਾ ਅੱਜ ਕੀ ਬਣਾਉਂਗੀ? ਫਿਰ ਮੈਂ ਹੀ ਪੁੱਛ ਲੈਂਦੀ ਕੀ ਬਣਾਵਾਂ। ਬਸ ਜਿਹੜਾ ਕੁਛ ਇਹ ਕਹਿੰਦਾ, ਕੜੀ ਚੌਲ, ਕਦੇ ਕੁਛ ਕਦੇ ਕੁਛ, ਉਹੀ ਸਬਜ਼ੀ ਬਣਦੀ ਹੈ ਜੀ।
ਅੱਜ ਕਹਿ ਦੇ ਫਿਰ ਕਿ ਮਟਰ ਪਨੀਰ ਬਣਾ ਸ਼ਾਮ ਨੂੰ। ਹਾਂ, ਕਹਿ ਦੇ।
ਠੀਕ ਹੈ, ਤੁਸੀਂ ਲਿਆਓ ਤਾਂ ਸਹੀ।
ਠੀਕ ਹੈ, ਕਹਿ ਦੇ ਕਿ ਸ਼ਾਮ ਨੂੰ ਪਨੀਰ ਚਾਹੀਦਾ।
ਪੀਸ।
ਠੀਕ ਹੈ।
ਹਾਂ, ਕਹਿ ਦੇ ਪਲੀਜ਼।
ਪੀਸ।
ਹਾਂ, ਪਨੀਰ।